ਸਤਿ ਸ਼੍ਰੀ ਅਕਾਲ ਜੀ। ਜਿਹੜੀ ਤੁਸੀਂ ਹੁਣ ਵੀਡੀਓ ਦੇਖੋਗੇ ਇਹ ਗੁਰਦੁਆਰਾ ਬਾਬਾ ਗੁਰਦਿੱਤਾ ਜੀ ਦੀ ਹੈ, ਜਿੱਥੇ ਕਿ ਇਹ ਭਿਖਾਰਨ ਕਿਸ ਤਰ੍ਹਾਂ ਭੀਖ ਮੰਗ ਰਹੀ ਸੀ ਅਤੇ ਲੋਕਾਂ ਦੇ ਜਜ਼ਬਾਤਾਂ ਨਾਲ, ਭਾਵਨਾਵਾਂ ਨਾਲ ਖੇਡ ਕੇ ਉਹਨਾਂ ਨੂੰ ਬੇਵਕੂਫ ਬਣਾ ਰਹੀ ਸੀ, ਕਿਉਂਕਿ ਹੱਥ ਦੇ ਵਿੱਚ ਝਾੜੂ ਫੜਨ ਦਾ ਸਿਰਫ ਨਾਟਕ ਕਰ ਰਹੀ ਸੀ ਤੇ ਜੋ ਵੀ ਸੰਗਤ ਆਉਂਦੀ ਸੀ ਉਹਨਾਂ ਨੂੰ ਤੰਗ ਪਰੇਸ਼ਾਨ ਕਰਕੇ ਪੈਸੇ ਇਕੱਠੇ ਕਰ ਰਹੀ ਸੀ। ਜਦੋਂ ਵੀਡੀਓ ਸ਼ੁਰੂ ਕੀਤੀ ਉਸ ਤੋਂ ਪਹਿਲਾਂ ਇਹ ਮਾਤਾ ਜੀ ਤੋਂ ਵੀ ਭੀਖ ਮੰਗ ਰਹੀ ਸੀ, ਜੋ ਤੁਹਾਨੂੰ ਸਕਰੀਨ ਤੇ ਦਿਖਾਈ ਦੇ ਰਹੇ ਨੇ। ਸੋ ਸਾਰੀ ਵੀਡੀਓ ਅਖੀਰ ਤੱਕ ਜ਼ਰੂਰ ਦੇਖਿਓ ਤੇ ਜੇ ਲੋਕਾਂ ਤੋਂ ਸਾਵਧਾਨ ਰਹੋ ਤੇ ਹੋਰਾਂ ਨੂੰ ਵੀ ਅੱਗੇ ਵੀਡੀਓ ਸ਼ੇਅਰ ਕਰਿਓ ਤਾਂ ਕਿ ਜਨਤਾ ਅਵੇਅਰ ਹੋ ਸਕੇ, ਸੰਗਤ ਅਵੇਅਰ ਹੋ ਸਕੇ, ਕਿਉਂਕਿ ਲੋਕਾਂ ਦਾ ਅਵੇਅਰ ਹੋਣਾ ਹੀ ਇਹਨਾਂ ਨੂੰ ਠੱਲ ਪਾ ਸਕਦਾ ਹੈ। ਸੋ ਕਿਸ ਤਰ੍ਹਾਂ ਲੋਕਾਂ ਨੂੰ ਇਹ ਬੇਵਕੂਫ ਬਣਾਉਂਦੇ ਆ, ਸੰਗਤ ਨੂੰ ਬੇਵਕੂਫ ਬੇਵਕੂਫ ਬਣਾ ਕੇ ਉਹਨਾਂ ਦੇ ਜਜ਼ਬਾਤਾਂ ਨਾਲ, ਉਹਨਾਂ ਦੀ ਭਾਵਨਾਵਾਂ ਨਾਲ ਇਹ ਖੇਡ ਰਹੀਆਂ ਨੇ। ਇੱਕ ਨਵਾਂ ਰੈਕੇਟ ਫੜਿਆ ਅੱਜ, ਦੇਖੋ ਜੀ ਸਾਰੀ ਵੀਡੀਓ। ਆਹ ਦੇਖ ਲਓ ਜੀ, ਚੰਗੀ ਭਲੀ ਆ, ਬਸ ਹੱਥ 'ਚ ਦਿਖਾਉਣ ਨੂੰ ਝਾੜੂ ਫੜਿਆ ਹੋਇਆ ਇਹਨੇ, ਭੀਖ ਮੰਗ ਰਹੀ ਹੈ। ਪਹਿਲਾਂ ਇੱਕ ਬੀਬੀ ਨੂੰ ਤੰਗ ਕਰ ਰਹੀ ਸੀ, ਜਿਹੜੀ ਆ ਬਜ਼ੁਰਗ ਬੈਠੀ ਆ ਇਹਨੂੰ ਕਾਫੀ ਤੰਗ ਕਰਕੇ ਗਈ ਆ, ਤੇ ਹੁਣ ਉਹ ਗੱਡੀ ਵਾਲੇ ਦੇ ਦੁਆਲੇ ਹੋਈ ਹੋਈ ਆ। ਇਹਦੇ ਕਰਦੇ ਆ ਕਾਰਵਾਈ, ਖੜ੍ਹ ਜਾ ਦੋ ਮਿੰਟ। ਆਹ ਦੇਖ ਲਓ, ਲੈ ਲੈ ਪੈਸੇ, ਹੋਰ ਮੰਗਦੀ ਆ, ਹਜੇ ਵੀ ਲਾਲਚ ਪੂਰਾ ਨਹੀਂ ਹੋਇਆ ਇਹਦੀ। ਹਰਸ਼ ਲਿਆ ਛੇਤੀ, ਇੱਕ ਮਿੰਟ ਖੜ ਜਾ। ਉਧਰ ਕਾਹਦੇ ਪੈਸੇ ਲਏ ਨੇ?
ਨਹੀਂ, ਸੇਵਾਦਾਰ ਦੇ ਤਾਂ।
ਕਾਹਦੀ ਸੇ ਕਿੰਨੇ ਕਾਹਦੇ ਲਏ ਨੇ ਵੀਰੇ?
ਹਾਂ।
ਇਹ ਗੱਲ ਸੁਣ, ਉਰੇ ਆ, ਇੱਧਰ ਆ ਜਾ, ਉਰੇ ਆ, ਖੜ ਜਾ ਇੱਥੇ।
ਅੱਛਾ।
ਕਾਹਦੀ ਸੇਵਾ ਫੜੀ ਆ ਤੈਂ?
ਚੱਪਲ ਜੋੜਾ ਲੈਣਾ ਬਸ।
ਹੈਂ?
ਦਸ ਵੀਹ ਰੁਪਏ ਚੱਪਲ ਮੰਗ ਰਹੇ।
ਨਹੀਂ, ਚੱਪਲ ਕਿੱਥੋਂ, ਕਾਹਦੀ ਸੇਵਾ ਕਰਦੀ ਆ ਤੂੰ?
ਆ ਮੈਂ ਚੱਪਲਾਂ ਹੀ ਦਵਾਣੀਆਂ।
ਕਿਹੜੇ ਤੈਨੂੰ ਗੁਰਦੁਆਰੇ ਦੀ ਮੈਨੇਜਮੈਂਟ?
ਇੱਧਰ ਉਹ ਗੱਡੀ ਆ ਗਏ ਸਾਹਿਬ।
ਗੱਡੀ ਤਾਂ ਆ ਜਾਂਦੀ, ਇੱਧਰ ਆ ਜਾ ਤੂੰ, ਖੜ ਜਾ, ਤੈਨੂੰ ਆ ਆ ਲਿਆ ਛੇਤੀ ਇੱਧਰ।
ਅੱਛਾ।
ਕਰ ਉੱਤੇ ਥਾਣੇ ਫੋਨ ਕਰਦੇ ਛੇਤੀ।
ਅੱਛਾ।
ਚੱਲ ਇੱਧਰ। ਕਿੱਧਰ ਕਿਹਨੇ ਲਾਇਆ ਤੈਨੂੰ ਸੇਵਾ ਤੇ ਇੱਥੇ?
ਨਾ ਕੋਈ ਨਹੀਂ, ਚੱਪਲ ਲੈਣੀ।
ਕਿਹਨੇ ਤੈਨੂੰ ਇੱਥੇ ਪੈਸੇ ਲੈਣ ਨੂੰ ਕਿਹਨੇ ਕਿਹਾਗਾ?
ਕਿਸੇ ਨੇ ਵੀ ਨਹੀਂ ਕਿਹਾ ਚੱਪਲ।
ਉਧਰ ਪੈਸੇ ਮੋੜ ਕੇ ਆ ਪਹਿਲਾਂ, ਉਧਰ ਚੱਲ ਤੁਰ, ਛੇਤੀ ਫੜਾ ਦੇ। ਇੱਧਰ ਕੱਢ ਮਾਈਕ ਇਹਨੂੰ, ਚੁਕਾ ਇਹਨੂੰ ਪਹਿਲਾਂ।
ਇਹ ਮਾਹੌਲ ਲੈ ਚੱਪਲ ਲੈ। ਲੈ ਤੂੰ ਰਾਜੀ ਜਾ ਮੋੜ ਦੇਣਾ।
ਨਹੀਂ ਨਹੀਂ, ਤੂੰ
ਲੈ ਤੂੰ ਹੀ ਮੋੜ ਲੈ ਭਾਈ ਸਾਰੇ ਚੱਪਲ ਲੈ।
ਫੜੋ ਵੀਰੇ ਤੋਂ, ਐ ਨਾ ਦਿਆ ਕਰੋ ਯਾਰ, ਇਹ ਜਿਹਾ ਤਰਸ ਨਾ ਕਰੋ, ਇਹ ਮਾਹੌਲ ਖਰਾਬ ਕੀਤਾ ਗੁਰੂ ਘਰਾਂ ਦਾ ਇਹਨਾਂ ਨੇ।
ਰਾਜੀ ਰਹਿ ਤੈਨੂੰ, ਤੂੰ ਚੁੱਪ ਹੋਇਆ ਹੀ ਨਾ ਫਿਰ।
ਖੜ ਜਾ ਇੱਧਰ ਹੀ ਖੜ ਜਾ ਹਜੇ ਤੂੰ।
ਹਾਂ।
ਏ ਹੈਲੋ, ਜਾਣਾ ਨਹੀਂ ਕਿਤੇ, ਭੱਜਣਾ ਇੱਥੋਂ, ਤੈਨੂੰ ਦੱਸਤਾ। ਉਰੇ ਆ, ਇੱਧਰ ਆ ਜਾ, ਸੁਣਦਾ ਨਹੀਂ ਤੈਨੂੰ?
ਵੀਡੀਓ ਬਣਾ ਰਿਹਾ ਸਾਡੀ ਵੀਡੀਓ ਬਣਾ।
ਉਰੇ ਖੜ ਜਾ ਟਿਕ ਕੇ, ਵੀਡੀਓ ਨਹੀਂ ਤੈਨੂੰ ਬੰਦਾ ਵੀ ਬਣਾਉਂਦੇ ਆ, ਖੜ ਜਾ ਉਰੇ ਦੋ ਮਿੰਟ। ਇਹ ਗੰਦ ਪਾਇਆ ਤੁਸੀਂ ਜਿਹੜਾ ਉਰੇ, ਤੰਗ ਕਰਦੇ ਹੋ, ਕੱਪੜੇ ਖਿੱਚਦੇ ਹੋ ਸੰਗਤ ਦੇ ਆ ਕੇ।
ਚੰਗਾ।
ਕਿਹੜਾ ਕਿੱਥੇ ਝਾੜੂ ਲਾਇਆ ਤੈਂ ਹੁਣ ਤੱਕ?
ਓਏ ਹਾਂ, ਜ਼ਮੀਨ ਵੇਖ ਪਈ ਆ।
ਦਿਖਾਈ, ਆ ਜਾ, ਦਿਖਾ ਕਿੱਥੇ ਲਾਇਆ ਝਾੜੂ ਤੈਂ। ਨਾਟਕ ਕੀਤਾ ਤੁਸੀਂ, ਕੀ ਪਖੰਡ ਫੜਿਆ ਉਰੇ।
ਕੱਪੜੇ ਖਿੱਚਣ ਲੱਗੀ ਪਈ ਆ ਉਹ ਬੀਬੀ ਦੀ ਜਦ ਕਾਲੀ ਲੀੜ ਸਾਡੇ ਯਾਰ। ਇਹ ਇੱਧਰ ਆ, ਖੜ ਜਾ ਇੱਧਰ, ਤੈਨੂੰ ਸੁਣਦਾ ਨਹੀਂ?
ਪੀ ਗਿਆ।
ਉਰੇ ਖੜ ਜਾ, ਉਰੇ ਖੜ ਜਾ, ਖੜ ਜਾ, ਇੱਥੇ ਖੜ ਜਾ, ਮੈਂ ਤੈਨੂੰ ਦੱਸਤਾ ਇੱਧਰ, ਜੇ ਤੂੰ ਚੰਗੀ ਚਾਹੁੰਦੀ ਆਪਣੀ ਖੜ ਜਾ ਉਰੇ।
ਅੱਛਾ, ਹੁਣ ਹੁਣ ਤੱਕ ਖਾ ਕੇ ਆਏ ਆ। ਲੈ ਇੱਥੇ ਹੀ ਖੜੇ ਦੇ ਆ ਚੁੱਪ ਕਰ ਭਾਈ।
ਨਾਮ ਕੀ ਆ ਤੇਰਾ? ਨਾਮ ਦੱਸ, ਨਾਮ ਕੀ ਆ ਤੇਰਾ? ਕੀ ਘਰ ਕਿੱਥੇ ਆ ਤੈਨੂੰ?
ਇੱਥੇ ਰਹਿੰਦੇ ਆ ਸੇਵਾ।
ਮੈਂ ਹੁਣੇ ਦੱਸਦਾ, ਖੜ ਜਾ, ਪੁਲਿਸ ਆਉਂਦੀ ਆ, ਤੈਨੂੰ ਹੁਣੇ ਪਤਾ ਲੱਗ ਜਾਣਾ ਬਾਬਾ ਹੀ ਬਾਤਾਂ।
ਨਾ ਮੇਰਾ ਵੀਰਾ ਨਹੀਂ। ਚੱਲ ਕੋਈ ਨਹੀਂ ਪੁੱਤ। ਕੋਈ ਨਹੀਂ, ਅਸੀਂ ਕਿਹੜਾ
ਇੱਧਰ ਖੜ, ਮੈਂ ਤੈਨੂੰ ਦੱਸਦਾ, ਜੇ ਆ ਭੱਜੇਂਗੀ ਜ਼ਿਆਦੇ ਫਸੇਂਗੀ ਫਿਰ।
ਨਹੀਂ ਨਹੀਂ ਭੱਜਣਾ ਕਾਹਨੂੰ।
ਇੱਥੇ ਖੜ ਕੇ ਤੁਸੀਂ ਉਰੇ ਜਿਹੜਾ ਮਾਹੌਲ ਖਰਾਬ ਕਰਦੇ, ਮੈਂ ਮੈਂ ਦੱਸਦਾ ਉਰੇ ਤੁਹਾਨੂੰ, ਕੱਪੜੇ ਪਾੜਦੇ ਹੋ ਸੰਗਤਾਂ ਦੀ।
ਅੱਖਾਂ ਦੇ ਪੁੱਤ ਆਪਰੇਸ਼ਨ ਹੋਇਆ ਤਾਂ। ਨਹੀਂ ਪੁੱਤ, ਨਹੀਂ। ਕੋਈ ਨਹੀਂ ਪਾਰ।
ਆ ਕੀ ਝਾੜੂ ਹੁਣ ਤੂੰ ਪਖੰਡ ਕਰਨ ਲੱਗੀ ਜਦ ਮੇਰੇ ਕੋਲ ਤੇਰੀ ਸਾਰੀ ਵੀਡੀਓ ਆ।
ਉਹ ਭਾਈ ਹੁਣ ਤਾਂ ਬਾਹਰ ਕੇ ਬੈਠੇ ਉਹ ਬਣਾ ਅੱਜ ਮੈਨੂੰ ਅੱਜ ਮੈਨੂੰ ਬੈਠ ਅੱਜ ਮੈਨੂੰ ਬੈਠ ਉਹ ਭਾਈ ਅੱਜ ਮੈਨੂੰ ਤੇ ਨਾ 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 ਉਹ ਤਾਂ ਕੋਈ ਵਿਆਹ ਦਾ ਖੰਜੋੜੇ ਵਾਲੇ ਹੁੰਦੇ ਨੇ।
ਕਿਹੜਾ ਝਾੜੂ ਲਾਇਆ ਤੇ ਜਦ ਨਹੀਂ ਝਾੜੂ ਫਿਰ ਤੈਨੂੰ ਪੈਸੇ ਲੈਣ ਨੂੰ ਕਹਿੰਦੇ ਉਰੇ ਸੇਵਾ ਕਰਨ ਤੇ ਕਿਹੜੇ ਪੈਸੇ ਮੰਗਦਾ?
ਕੋਈ ਨਹੀਂ ਸਾਹਿਬ, ਐਵੇਂ ਨਾ ਕਰ।
ਕਿੱਥੇ ਦੀ ਰਹਿਣ ਵਾਲੀ ਆ, ਘਰ ਕਿੱਥੇ? ਤੂੰ ਉਰੇ ਖੜ ਜਾ, ਮੈਂ ਤੈਨੂੰ ਦੱਸਦਾ, ਮੈਂ ਫਿਰ ਬਾਹਰ ਵੀ ਨਹੀਂ ਆਉਣ ਦੇਣਾ ਤੈਨੂੰ। ਉਰੇ ਖੜ ਕੇ ਗੱਲ ਕਰ ਲੈ।
ਕੋਈ ਨਹੀਂ ਸਾਹਿਬ, ਐਵੇਂ ਨਹੀਂ ਕਰੀਦਾ ਅਸੀਂ।
ਹੈਂ,
ਅੱਛਾ, ਗੁਰਦੁਆਰੇ ਚ ਇੱਥੇ ਹੀ ਸੇਵਾ ਕਰਨੇ ਆ।
ਕਿਹਨੇ ਕਿਹਾ ਤੈਨੂੰ? ਗੁਰਦੁਆਰੇ ਚੋਂ ਕਿਹਾ ਕਹਿੰਦੇ ਵੀ ਤੂੰ ਭੀਖ ਮੰਗੈ?
ਨਹੀਂ ਜੀ ਨਹੀਂ। ਨਹੀਂ ਜੀ ਨਹੀਂ, ਕਿਸੇ ਨੇ ਨਹੀਂ ਕਿਹਾ।
ਫੇਰ ਤੈਨੂੰ ਕਿਹਨੇ ਉਰੇ ਅਧਿਕਾਰ ਦਿੱਤਾ?
ਕੋਈ ਨਹੀਂ, ਬਸ ਸੇਵਾ ਅੱਜ ਦਾ ਦਿਨ ਆ ਗਿਆ। ਨਹੀਂ ਮੰਗ
ਕੀ ਅੱਜ ਦਾ ਦਿਨ ਆ ਗਏ, ਤੁਹਾਡੀ ਰੋਜ਼ ਸ਼ਿਕਾਇਤਾਂ ਹੁੰਦੀਆਂ ਨੇ ਸਾਨੂੰ। ਮੈਂ ਤੇਰੇ ਦੱਸਤਾ, ਮੇਰੇ ਪੈਰਾਂ ਨੂੰ ਹੱਥ ਲਾਇਆ ਜੇ, ਜਾਣਦੀ ਰਹੀ ਆ ਉਰੇ।
ਨਾ ਨਾ, ਕੋਈ ਨਹੀਂ, ਸੇਵਾ ਕਰਨੇ ਆ।
ਜੇ ਕੋਈ ਨਹੀਂ ਦਿੰਦਾ ਨਾ ਦੇਵੇ।
ਨਹੀਂ ਮਤਲਬ ਹੀ ਨਹੀਂ ਦੇਣ ਨਾ ਦੇਣ ਦਾ ਮਤਲਬ।
ਨਹੀਂ ਜੀ, ਮਰੇ ਹੋਏ ਕੱਪੜੇ ਦੇ ਰਿਹਾ ਤਾਂ ਉਹ ਵੀ ਨਹੀਂ ਲੈਣ ਦਿੱਤੇ।
ਉਹ ਪਹਿਲਾਂ ਬਜ਼ੁਰਗ ਬੈਠੀ ਆ ਉੱਥੇ ਬੀਬੀ, ਉਹ ਦੇਖੋ ਉਹਨੂੰ ਤੰਗ ਕੀਤਾ ਪਹਿਲਾਂ।
ਆਹ ਜ਼ਬਰਦਸਤੀ ਕਰੀ ਜਾਣਗੇ, ਉਹ ਨਾ ਕਰਨ।
ਮਰੇ ਹੋਏ ਕੱਪੜੇ ਦੇ ਰਿਹਾ ਤਾਂ
ਨਹੀਂ ਮਤਲਬ ਹੀ ਨਹੀਂ ਹੈਗਾ ਯਾਰ, ਸਾਡੇ ਮਰਿਆਦਾ ਹੀ ਨਹੀਂ ਹੈਗੀ ਗੁਰੂ ਘਰਾਂ 'ਚ। ਕਿਹੜੇ ਗੁਰੂ ਸਾਹਿਬ ਨੇ ਕਿਹਾ ਭੀਖ ਮੰਗਣ ਨੂੰ? ਸਾਨੂੰ ਤਾਂ ਕਿਰਤ ਕਰਨੀ ਸਿਖਾਈ ਆ ਸਾਡੇ ਗੁਰੂਆਂ ਨੇ, ਇਹ ਉਰੇ ਭੀਖ ਮੰਗਦੀਆਂ ਨੇ ਆ ਕੇ।
ਫੁੱਲਾਂ ਦੇ ਜਾਤਰੂ ਸੀ।
ਇੱਥੋਂ ਆਪਣਾ ਤੁਰ ਜਾ, ਡੰਡੀ ਹੋ ਜਾ ਜੇ ਚੰਗੀ ਚਾਹੁੰਦੀ ਆ।
ਚੰਗਾ ਭਾਈ ਮਰੇ।
ਅੱਜ ਤੋਂ ਬਾਅਦ ਇੱਧਰ ਗੱਲ ਸੁਣ ਲੈ, ਇੱਧਰ ਮੂੰਹ ਕਰ, ਇੱਧਰ ਮੂੰਹ ਕਰ, ਤੈਨੂੰ ਕਹਿ ਰਿਹਾ ਮੈਂ, ਇੱਧਰ ਮੂੰਹ ਕਰ।
ਅੱਛਾ ਅੱਛਾ ਜੀ,
ਛੱਡ ਦੇ ਆ ਨਾਟਕ ਜਾਣਾ ਕਰ, ਹੁਣ ਪਤਾ ਤੇਰਾ, ਤੂੰ ਐ ਹਟਦੀ ਨਹੀਂ ਫਿਰ।
ਚੰਗਾ ਚੰਗਾ। ਲੈ ਅੱਛਾ, ਲੈ ਹੁਣ ਰੱਖਦਾ ਝਾੜੂ ਹੁਣ ਦਾ।
ਖੜ ਜਾ, ਤੈਨੂੰ ਮੈਂ ਮੈਂ ਜਾ ਤੈਨੂੰ ਉਰੇ ਆ ਕੇ ਖੜ, ਇੱਧਰ ਉੱਧਰ ਜਾ ਕੇ ਮੱਥਾ ਟੇਕ ਵੀ ਅੱਜ ਤੋਂ ਬਾਅਦ ਮੈਂ ਉਰੇ ਭੀਖ ਮੰਗਣ ਨਹੀਂ ਆਉਂਦੀ।
ਨਾ ਬਸ ਹੁਣ ਨਹੀਂ ਮੰਗਦੇ।
ਉਧਰ ਜਾ ਕੇ ਉੱਧਰ ਗੁਰੂ ਘਰ ਨੱਕ ਰਗੜ ਚੱਲ।
ਚੰਗਾ ਚੰਗਾ
ਅੱਜ ਤੋਂ ਬਾਅਦ ਦੇਖੀ ਜੇ ਉਰੇ ਤੇਰੀ ਸ਼ਿਕਾਇਤ ਆ ਗਈ, ਤੈਨੂੰ ਦੱਸਤਾ ਚੰਗ।
ਚੰਗਾ ਚੰਗਾ ਚੰਗਾ।
ਪਹਿਲੀ ਵਾਰ ਇੱਧਰ ਆ ਜਾ।
ਚੱਪਲਾਂ ਦਾ ਪਾਣ ਦੇ ਮਹਾਰਾਜਾ।
ਚੱਪਲਾਂ ਜਾਦੀ ਤਾਂ ਨਾਟਕ ਕਰਦੀ ਫਿਰਦੀ ਉਰੇ, ਚੱਪਲਾਂ ਨਹੀਂ ਹੈਗੀਆਂ ਹੁਣ।
ਨਾ ਚੱਪਲਾਂ ਵੀ ਕੋਈ ਲੈ ਗਿਆ।
ਨਹੀਂ ਤੂੰ ਤਾਂ ਕਹਿੰਦੀ ਮੈਂ ਚੱਪਲਾਂ ਨਹੀਂ ਹੈਗੀਆਂ ਮੇਰੇ ਕੋਲ, ਹੁਣ ਕਹਿੰਦੀ ਮੈਨੂੰ ਚੱਪਲਾਂ ਪਾ ਲੈਣ ਦੇ।
ਚੰਗਾ, ਉਹ ਚੱਪਲਾਂ ਦਾ ਹੀ ਆ ਗਿਆ, ਕੋਈ ਲੈ ਹੀ ਗਿਆ ਚੱਪਲਾਂ। ਲੈ
ਇੱਧਰ ਆ ਜਾ ਪਹਿਲਾਂ।
ਉਹ ਜੇ ਉਹ ਪਿਆ।
ਜਦ ਮੈਨੂੰ ਪਤਾ ਤੂੰ ਐਂ ਘੁੰਮਦੀ ਆ ਉੱਥੇ, ਨੱਕ ਰਗੜਦੇ ਇੱਕ ਵਾਰ ਵੀ ਅੱਜ ਤੋਂ ਬਾਅਦ ਮੈਂ ਭੀਖ ਨਹੀਂ ਮੰਗਦੀ ਗੁਰੂ ਘਰ।
ਅੱਛਾ ਚੰਗਾ,
ਜੇ ਭੀਖ ਮੰਗਦੀ ਅੱਜ ਤੋਂ ਬਾਅਦ ਦੇਖ ਲਈ, ਬਾਅਦ ਤੂੰ ਫਿਰ ਜਾਣਦੀ ਰਹੇਂਗੀ ਵੀ ਤੇਰਾ ਬਣਦਾ ਕੀ ਆ ਫਿਰ,
ਹਾਂ ਚੰਗਾ ਭਾਈ
ਕੀ ਤੇਰੇ 'ਚ ਕਮੀ ਆ। ਲੱਤਾਂ ਬਾਹਾਂ ਨਹੀਂ ਹੈਗੀਆਂ।
ਭਾਈ
ਨਹੀਂ ਤੈਨੂੰ ਪਤਾ ਇਤਿਹਾਸ, ਤੈਨੂੰ ਸੁਭਾਅ ਨਹੀਂ ਪਤਾ, ਤੈਨੂੰ ਉਰੇ ਭੀਖ ਮੰਗਣ ਆਉਣੀ ਆ ਗੱਲੀ ਫਿਰ ਤੂੰ।
ਨਾ ਬਾਬਾ।
ਕੌਣ ਸੀ ਬਾਬਾ ਗੁਰਦਿੱਤਾ ਜੀ? ਬਾਬਾ ਗੁਰਦਿੱਤਾ ਹੈ। ਅੱਛਾ ਬਾ ਪੈਸੇ ਤਾਂ ਜਦੋਂ ਮੈਂ ਭੀਖ ਨਹੀਂ ਮੰਗਦੀ।
ਜੇ ਅੱਜ ਤੋਂ ਬਾਅਦ ਉਰੇ ਭੀਖ ਮੰਗਦੀ ਦਿਖ ਗਈ ਕਿਤੇ ਵੀ, ਉਰੇ ਨਹੀਂ ਕਿਤੇ ਵੀ ਗੁਰੂ ਘਰ 'ਚ, ਬਾ ਫਿਰ ਜਾਣਦੀ ਨਹੀਂ ਆਪਣੇ ਆਪ ਨੂੰ।
ਜੱਜ ਦਾ ਮੰਗਾਂਗੇ ਕਿਤੇ ਵੀ ਬਸ।
ਏ ਤੂੰ ਵੀ ਮੰਗਦੀ ਆ ਉਰੇ? ਹੈਂ? ਆਪਣਾ ਤੁਰ ਜੋ, ਮੈਂ ਉਰੇ ਪੁਲਿਸ ਬੁਲਾਉਣ ਲੱਗਿਆ ਫਿਰ। ਹਾਂ, ਤੁਹਾਨੂੰ ਪਤਾ ਹੁਣ punjab 'ਚ ਮੰਗ ਨਹੀਂ ਸਕਦੇ ਭੀਖ, ਪਤਾ ਇਹ ਗੱਲ ਦਾ ਕਿ ਨਹੀਂ ਪਤਾ? ਹੈਂ?
ਮੈਂ ਤਾਂ ਰੋਟੀ ਖਾਣੇ ਆਈ ਮੈਂ ਥੱਲੇ ਚੜ
ਨਹੀਂ, ਤੁਹਾਨੂੰ ਪਤਾ ਇਹ ਗੱਲ ਦਾ ਕਿ ਨਹੀਂ ਪਤਾ ਵੀ ਭੀਖ ਨਹੀਂ? ਇੱਧਰ ਨੂੰ ਮੂੰਹ ਕਰ ਲੈ, ਐ ਫਿਰ ਬਚ ਜਾਏਗੀ।
ਉਹ ਵੀਰੇ, ਮੈਂ ਤਾਂ ਰੋਟੀ ਖਾਣ ਆਈ, ਥੱਲੇ ਚੜ ਕੇ ਆਈ ਹੁਣ ਉੱਪਰ ਨੂੰ। ਦੱਸ।
ਤੁਹਾਨੂੰ ਪਤਾ ਹੁਣ punjab 'ਚ ਭੀਖ ਮੰਗ ਨਹੀਂ ਸਕਦੇ? ਨਹੀਂ, ਤੁਹਾਨੂੰ ਪਤਾ ਕਿ ਨਹੀਂ ਪਤਾ?
ਬਸ ਪਤਾ ਹੈ, ਹੁਣ ਕਹਿ ਨਹੀਂ ਦਿੱਤਾ, ਅਸੀਂ ਰੋਟੀ ਖਾ ਕੇ ਜਾ ਰਹੇ ਹਾਂ।
ਤੁਹਾਡੇ ਤੇ ਹੀ ਆ, ਮੈਂ ਤੁਹਾਨੂੰ ਦੱਸਤਾ ਵੀ ਫਿਰ ਇਹ ਇਹ ਤੋਂ ਬਾਅਦ 'ਚ ਨਹੀਂ ਹੁਣ ਬਖਸ਼ ਹੋਣਾ ਫਿਰ।
ਹੁਣ ਨਹੀਂ ਆਉਂਦੇ। ਰੋਟੀ ਖਾ ਆਇਆ ਕੁੜੀ ਮਾਹੀ, ਰੋਟੀ ਖਾ ਲੈ।
ਰੋਟੀ ਤੁਹਾਨੂੰ ਇੰਨਾ ਪਤਾ ਨਹੀਂ ਵੀ ਲੰਗਰ ਹੁੰਦਾ ਗੁਰੂ ਘਰ 'ਚ, ਪੈਸਿਆਂ ਤੱਕ ਮਤਲਬ ਤੁਹਾਨੂੰ ਰੋਟੀ ਉਹ ਦੱਸਦੇ ਆ, ਰੋਟੀ ਖਾਣਾ ਆ ਕਹਿੰਦੇ। ਸੋ ਸੰਗਤ ਜੀ, ਦੇਖ ਸਕਦੇ ਹੋ ਬਾਬਾ ਗੁਰਦਿੱਤਾ ਜੀ ਦਾ ਗੁਰੂ ਘਰ ਹੈ ਜੋ ਇੱਥੇ ਖੜ੍ਹੇ ਆ ਕੀਰਤਪੁਰ ਸਾਹਿਬ ਵਿਖੇ, ਤੇ ਕਿਸ ਤਰ੍ਹਾਂ ਇਹ ਭਿਖਾਰਨ ਜੋ ਕਿ ਚੰਗੀ ਭਲੀ ਹੈ, ਮਿਹਨਤ ਵੀ ਕਰ ਸਕਦੀ ਹੈ, ਪਰ ਇੱਕ ਦਿਖਾਵਾ ਕਰ ਰਹੀ ਸੀ ਹੱਥ 'ਚ ਝਾੜੂ ਫੜ ਕੇ। ਹਾਲਾਂਕਿ ਅਸੀਂ ਕਿੰਨਾ ਚਿਰ ਪਹਿਲਾਂ ਇਹਨੂੰ ਨਿਗਾਹ ਰੱਖੀ ਹੈ ਤੇ ਵੀਡੀਓ ਵੀ ਬਣਾਈ ਹੈ, ਉਹ ਵੀ ਕਲਿੱਪ ਨਾਲ ਲਗਾ ਦਿੱਤੀ ਹੈ ਕਿ ਕਿਵੇਂ ਭੀਖ ਮੰਗਦੀ ਸੀ। ਝਾੜੂ ਸਿਰਫ ਇਹ ਦਿਖਾਵਾ ਕਰਦੀ ਲੋਕਾਂ ਨੂੰ ਜੀ ਮੈਂ ਸੇਵਾ ਕਰਦੀ ਹਾਂ, ਸੇਵਾ ਦੇ ਨਾਂ 'ਤੇ ਹੀ ਭੀਖ ਮੰਗਦੀ ਸੀ। ਜਿਵੇਂ ਉਹ ਗੱਡੀ ਵਾਲੇ ਨੇ ਦੱਸਿਆ ਵੀ ਡਰਾਈਵਰ ਨੇ ਵੀ ਇਹ ਕਹਿੰਦੀ ਮੈਂ ਸੇਵਾ ਕਰਦੀ ਹਾਂ, ਉਹਦੇ ਕਰਕੇ ਮੈਨੂੰ ਪੈਸੇ ਦੇ ਦਿਓ। ਫਿਰ ਇਹ ਗੱਲਾਂ 'ਚ ਨਾ ਆਓ, ਇਹਨਾਂ 'ਚ ਵਾਰ-ਵਾਰ ਤੁਹਾਨੂੰ ਬੇਨਤੀ ਕਰਦੇ ਹਾਂ ਤੁਹਾਡੇ ਚਰਨਾਂ 'ਚ ਕਿ ਭੀਖ ਨਾ ਦਿਓ। ਆਉਣ ਵਾਲਾ ਸਮਾਂ ਬਹੁਤ ਖਰਾਬ, ਇਹਨਾਂ ਨੇ ਤੁਹਾਡੇ ਤੋਂ ਕੰਟਰੋਲ ਨਹੀਂ ਹੋਣਾ, ਇਹੋ ਜਿਹਾ ਮਾਹੌਲ ਬਣਾ ਦੇਣਾ ਇਹਨਾਂ ਨੇ ਗੁਰੂ ਘਰਾਂ 'ਚ ਭੀਖ ਮੰਗਣ ਵਾਲਿਆਂ ਨੇ, ਕਿਉਂਕਿ ਇਹ ਕਰੋੜਾਂ ਦਾ ਬਿਜ਼ਨਸ ਹੈ ਇਹਨਾਂ ਦਾ, ਬੈਠੇ ਬਿਠਾਇਆਂ ਨੂੰ ਪੈਸੇ ਮਿਲਦੇ ਨੇ, ਉਹਦੇ ਕਰਕੇ ਕਿੰਨੇ ਕ੍ਰਾਈਮ ਕਰਦੇ ਨੇ, ਬੱਚੇ ਕਿਡਨੈਪ ਕਰਦੇ ਨੇ, ਚੋਰੀਆਂ ਕਰਦੇ ਨੇ। ਹੁਣ ਗੁਰੂ ਘਰਾਂ 'ਚ ਕਈ ਵਾਰ ਲੋਕ ਆਉਂਦੇ ਨੇ, ਆਮ ਇਹ ਸਾਨੂੰ ਸ਼ਿਕਾਇਤਾਂ ਕਰਦੇ ਨੇ ਜਦ ਅਸੀਂ ਜਾਂਦੇ ਹਾਂ ਕਿ ਸਾਡੀ ਗੱਡੀ ਦਾ ਸ਼ੀਸ਼ਾ ਤੋੜ ਕੇ ਚੋਰੀ ਕਰ ਲਿਆ ਸੀਗਾ ਜੀ। ਉਹ ਚੋਰ ਕੌਣ ਹੁੰਦੇ ਨੇ? ਇਹੀ ਹੁੰਦੇ ਨੇ, ਕਿਉਂਕਿ ਇਹਨਾਂ ਨੂੰ ਪੱਕਾ ਪਤਾ ਹੁੰਦਾ ਬੰਦਾ ਗੱਡੀ 'ਚ ਉਤਰਿਆ, ਉਹਦੇ ਪਿੱਛੇ ਪਿੱਛੇ ਜਦ ਗੁਰੂ ਘਰ ਚਲਿਆ ਗਿਆ, ਇਹਨਾਂ ਨੂੰ ਪਤਾ ਵੀ ਅੰਦਰ ਆ ਮੱਥਾ ਟੇਕ ਰਿਹਾ, ਉਨੇ ਟਾਈਮ 'ਚ ਇਹਨਾਂ ਦੇ ਸਾਥੀਆਂ ਨੂੰ ਇਤਲਾਹ ਦੇ ਕੇ ਇਹ ਚੋਰੀਆਂ ਕਰਾ ਲੈਂਦੇ ਨੇ। ਸੋ ਇਹ ਵੱਡੇ ਕ੍ਰਾਈਮ ਹੁੰਦੇ ਨੇ, ਕਿਡਨੈਪਿੰਗ ਹੁੰਦੀ ਆ, ਬੱਚਿਆਂ ਦੇ ਜੋ ਕਿਡਨੈਪ ਹੁੰਦੇ ਨੇ ਉਹਨਾਂ 'ਚ ਵੱਡਾ ਹੱਥ ਇਹਨਾਂ ਭਿਖਾਰੀਆਂ ਦਾ ਹੁੰਦਾ। ਜਿਵੇਂ ਕਿ ਸਰਕਾਰ ਵੱਲੋਂ ਵੀ ਜੋ ਮੁਹਿੰਮ ਆਪਰੇਸ਼ਨ ਜੀਵਨ ਜੋਤ ਚਲਾਇਆ ਗਿਆ ਸੀ, ਉਹਦੇ ਤਹਿਤ ਵੱਡੇ ਖੁਲਾਸੇ ਹੋਏ ਸੀਗੇ। ਸੋ ਬੇਨਤੀ ਇਹੀ ਹੈ ਕਿ ਜੇਕਰ ਤੁਸੀਂ ਭੀਖ ਦੇਣੀ ਬੰਦ ਕਰੋਗੇ, ਇਹ ਕੰਮ ਤਾਂ ਹੀ ਕੰਟਰੋਲ 'ਚ ਆਉਣਾ। ਸੋ ਇੱਕ ਵਾਰ ਫਿਰ ਤੋਂ ਹੱਥ ਜੋੜ ਕੇ ਬੇਨਤੀ ਹੈ ਜੀ, ਭੀਖ ਨਾ ਦਿਆ ਕਰੋ। ਜੇਕਰ ਤੁਸੀਂ ਆਪਣੀ ਸੇਵਾ ਲਾਉਣੀ ਆ, ਆਪਣੇ ਜੋ ਜਾਣਕਾਰ ਹੈ ਕੋਈ ਤੁਹਾਡੇ ਪਿੰਡ ਦਾ, ਸ਼ਹਿਰ ਦਾ, ਜਿਹਨੂੰ ਤੁਸੀਂ ਜਾਣਦੇ ਹੋ ਲੋੜਵੰਦ ਆ, ਉਹਦੀ ਸੇਵਾ ਕਰੋ। ਤੁਹਾਡਾ ਦਿੱਤਾ ਜੋ ਤੁਹਾਡੀ ਮਿਹਨਤ ਦੀ ਕਮਾਈ ਆ, ਉਹ ਪੈਸਾ ਕਿਸੇ ਲੇਖੇ ਵੀ ਲੱਗੇ। ਸੋ ਇਹਨਾਂ ਨੂੰ ਪੈਸਾ ਦੇ ਕੇ ਤਾਂ ਆਪਾਂ ਇੱਕ ਤਰ੍ਹਾਂ ਦੇ ਪਾਪਾਂ ਦੇ ਭਾਗੀ ਬਣਦੇ ਹਾਂ, ਕਿਉਂਕਿ ਇਹ ਪੈਸਾ ਕਿਸ ਜਗ੍ਹਾ 'ਤੇ ਵਰਤਦੇ ਨੇ ਉਹ ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਮੈਂ ਦੱਸਦਾ ਵੀ ਚੰਗਾ ਨਹੀਂ ਲੱਗਦਾ। ਸੋ ਬੇਨਤੀ ਹੈ ਜੀ, ਭੀਖ ਨਾ ਦਿਓ। ਧੰਨਵਾਦ ਜੀ।